ਨਮਸਕਾਰ ਜੀ, Pathankot Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਗੱਲ ਕਰਾਂਗੇ ਸਾਬਕਾ ਵਿਧਾਇਕ ਜੋਗਿੰਦਰ ਪਾਲ ਜੀ ਦੀ, ਜਿਨ੍ਹਾਂ ਵੱਲੋਂ ਆਏ ਦਿਨ ਜਿਹੜੀ ਪੰਜਾਬ ਸਰ/ਕਾਰ ਨੂੰ ਘੇਰਿਆ ਜਾਂਦਾ ਕਿਸੇ ਨਾ ਕਿਸੇ ਮੁੱਦੇ ਨੂੰ ਲੈ ਕੇ। ਹੁਣ ਫਿਰ ਇੱਕ ਵਾਰੀ ਉਹ ਪੰਜਾਬ ਸਰ/ਕਾਰ ਨੂੰ ਘੇਰਦੇ ਹੋਏ ਨਜ਼ਰ ਆਏ ਨੇ। ਗੱਲਬਾਤ ਸੁਣਾਵਾਂਗੇ ਉਹਨਾਂ ਨਾਲ ਕੀਤੀ ਹੋਈ ਵੀ ਕਿਹਨਾਂ ਮੁੱਦਿਆਂ ਨੂੰ ਲੈ ਕੇ ਹੁਣ ਉਹਨਾਂ ਵੱਲੋਂ ਜਿਹੜੀ ਆ ਪੰਜਾਬ ਸਰ/ਕਾਰ ਘੇਰੀ ਗਈ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media.
ਦੇਖੋ, ਪ੍ਰੈਸ ਜਿਹੜੀ ਮੀਟਿੰਗ ਕਰਨ ਦਾ ਮੁੱਦਾ ਇਹ ਹੈ, ਸਾਡੇ ਵਿਧਾਨ ਸਭਾ ਹਲਕੇ ਤੋਂ ਜਿਹੜੇ ਕੈਬਨਿਟ ਦੇ ਵਜ਼ੀਰ ਬਣੇ ਲਾਲ ਚੰਦ ਜੀ, ਉਹ ਆਪਣਾ ਕੰਮ ਤੇ ਤਾਂ ਕੋਈ ਸਾਂਭਿਆ ਨਹੀਂ ਜਾ ਰਿਹਾ ਤੇ ਲੋਕਾਂ ਨੂੰ ਗੁੰਮਰਾਹ ਕਰਨ ਦਾ ਕੰਮ ਜਿਹੜਾ ਉਹ ਜ਼ਿਆਦੇ ਜ਼ੋਰਾਂ ਸ਼ੋਰਾਂ 'ਚ ਕਰ ਰਹੇ ਨੇ, ਜਿਹਦੇ ਵਿੱਚ ਕੱਲ੍ਹ ਜਸਵਾਲੀ ਇੱਥੇ ਇੱਕ ਦਫ਼ਤਰ ਬਣਾਇਆ ਗਿਆ। ਉਹ ਕਿ ਇਸ ਪਾਰਟੀ ਦਾ ਨਹੀਂ, ਉਹ ਜਦੋਂ ਵੀ ਕੋਈ ਵੀ ਪਾਰਟੀ ਦਾ ਐਮਐਲਏ ਬਣਦਾ ਜਾਂ ਮੰਤਰੀ ਬਣਦਾ ਤਾਂ ਉਹ ਸਾਰੇ ਉਹਨੂੰ ਯੂਜ਼ ਕਰਦੇ ਆ। ਉੱਥੇ ਕੱਲ੍ਹ ਨਾ ਲੋਕਾਂ ਨੂੰ, ਸਰਪੰਚਾਂ ਨੂੰ ਗੁੰਮਰਾਹ ਕਰਨ ਵਾਸਤੇ ਸੱਦਿਆ ਵੀ ਤੁਹਾਨੂੰ ਕੱਚੇ ਮਕਾਨਾਂ ਦੀ ਗ੍ਰਾਂਟ ਦਿੰਦੇ ਹਾਂ, ਜਿਹਦੇ ਵਿੱਚ ਲੋਕੀ ਜਿਹੜੇ ਵਿਚਾਰੇ ਜਿਹਨਾਂ ਨੂੰ ਬੇ ਨਾਲੇਜ ਹੁੰਦੀ ਉਹ ਚਲੇ ਜਾਂਦੇ ਨੇ। ਉੱਥੇ ਲੋਕਾਂ ਨੂੰ ਲੈਟਰ ਦਿੱਤੇ ਆ, ਲੋਕਾਂ ਨੂੰ ਸੱਦਿਆ ਗਿਆ ਵੀ ਤੁਹਾਨੂੰ ਚੈੱਕ ਦਿਆਂਗੇ। ਤੇ ਸਿੱਧੇ ਤੌਰ 'ਤੇ ਇਹ ਜਿਹੜੀ ਹੈ ਸੈਂਟਰ ਗੌਰਮੈਂਟ ਦੇ ਪੈਸੇ ਆ। 2019 ਦੇ ਵਿੱਚ ਮੈਂ ਸਾਰੇ ਪਿੰਡਾਂ ਦਾ ਸਰਵਾ ਲਵਾ ਕੇ ਤੇ ਉਹ ਘਰ ਪਾਏ ਸੀ, ਜਿਹਦੀ ਪ੍ਰਤੀਕਿਰਿਆ ਹੁਣ ਪੂਰੀ ਹੋਣ ਦੇ ਬਾਅਦ ਲੋਕਾਂ ਦੇ ਖਾਤਿਆਂ 'ਚ ਪੈਸੇ ਚਲੇ ਗਏ ਆ। ਤੇ ਮੰਤਰੀ ਸਾਹਿਬ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ, ਜਦ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਪੈਸੇ ਇੱਕ ਪਾਸੇ ਆਪ ਲਿਖ ਰਹੇ ਆ ਵੀ ਆਫਰ ਲੈਟਰ ਦਿੱਤੇ ਆ, ਤੇ ਲੋਕਾਂ ਨੂੰ ਸੱਦਿਆ ਗਿਆ ਵੀ ਤੁਹਾਨੂੰ ਚੈੱਕ ਦੇਣੇ ਆ, ਤੇ ਹੁਣ ਇਹਦੇ ਵਿੱਚ ਲਿਖਿਆ ਵੀ ਆਫਰ ਲੈਟਰ ਦਿੱਤੇ ਆ, ਜਦ ਕਿ ਬਿਲਕੁਲ ਇਹ ਗਲਤ ਹੈ, ਨਾ ਇਹ ਕਿਸੇ ਨੂੰ ਚੈੱਕ ਦੇ ਸਕਦਾ। ਇਹ ਤੇ ਆਨਲਾਈਨ ਪੈਸੇ ਜਿਹੜੇ ਆ, ਇਹ ਸਿੱਧੇ ਲਾਭਪਾਤਰੀ ਜਿਹੜੇ ਨੇ ਉਹਨਾਂ ਦੇ ਖਾਤਿਆਂ 'ਚ ਚਲੇ ਗਏ ਆ। ਪਹਿਲੀ ਕਿਸ਼ਤ 'ਚ ਜਾ ਰਿਹਾ 30,000 ਰੁਪਈਆ, ਦੂਜੀ ਕਿਸ਼ਤ ਦੇ ਵਿੱਚ ਜਾਣਾ 72,000 ਰੁਪਈਆ, ਤੇ ਤੀਜੀ ਕਿਸ਼ਤ ਉਸ ਵੇਲੇ ਮਿਲਣੀ ਹੈ ਜਿਸ ਵੇਲੇ ਸਾਡੇ ਮਾਨਯੋਗ ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਦੀ ਉਸ ਘਰ ਦੇ ਵਿੱਚ ਕੰਧ ਨਾਲ ਪਲੇਟ ਲੱਗੇਗੀ ਤੇ ਉਹਦੀ ਫੋਟੋ ਖਿੱਚ ਕੇ ਫਿਰ ਸੈਂਟਰ 'ਚ ਜਾਏਗੀ।
ਤੇ ਫਿਰ ਤੀਜੀ ਕਿਸ਼ਤ ਤੇ ਪੈਸੇ ਪੈਣੇ ਆ। ਉਹਦਾ ਲਾਭ ਲੈਣ ਵਾਸਤੇ, ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਇਹ ਕਹਿ ਰਹੇ ਆ ਵੀ ਮੈਂ 500 ਘਰਾਂ ਦੀ ਗ੍ਰਾਂਟਾਂ ਅਲਾਟ ਕਰਾਈ ਹੈ। ਤੇ ਮੈਂ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਕਦੋਂ ਪ੍ਰਪੋਜ਼ਲ ਬਣਾਈ ਤੁਸੀਂ? ਕਦੋਂ ਤੁਸੀਂ ਇਹਨਾਂ ਘਰਾਂ ਦੀਆਂ ਫੋਟੋ ਖਿਚਾਈਆਂ ਸੀ? ਉਹ ਮੇਰੇ ਕਹਿਣ ਦਾ ਤੁਹਾਡੇ ਇਸ ਕੈਮਰੇ ਰਾਹੀਂ ਮੈਂ ਕਹਿਣਾ ਇਹ ਚਾਹੁੰਦਾ ਕਿ ਮੰਤਰੀ ਸਾਹਿਬ ਜੰਗਲਾਤ ਦੇ ਮਹਿਕਮੇ ਦੇ ਮੰਤਰੀ ਨੇ, ਫਿਰ ਫੂਡ ਸਪਲਾਈ ਦੇ ਮੰਤਰੀ ਨੇ, ਤੇ ਜੰਗਲਾਤ ਮਹਿਕਮਾ ਤੇ ਕੋਈ ਸਾਂਭਿਆ ਨਹੀਂ ਜਾਇਆ ਕਰਦਾ। ਅਜੇ 5-7 ਦਿਨ ਹੋਇਆ ਹੈ, ਇਹਨਾਂ ਦੇ ਮਹਿਕਮੇ ਦੇ ਕੁਛ ਬੰਦੇ ਮੇਰੇ ਕੋਲ ਆਏ, ਉਹ ਕਹਿੰਦੇ ਬਹੁਤ ਪਰੇਸ਼ਾਨ ਹੈ। ਮੈਂ ਕਿਹਾ ਦੱਸੋ ਕੀ ਗੱਲ ਕੀ ਹੈ? ਕਹਿੰਦਾ ਅਸੀਂ ਕੋਈ ਗੱਡੀ ਫੜੀ ਖੈਰ ਦੀ, ਜਿਹਦੇ ਵਿੱਚ ਉਹਨਾਂ ਲੱਕੜ ਲੱਦੀ ਹੋਈ ਸੀ, ਰੇਂਜ ਅਫਸਰ ਸੀ। ਉਹ ਕਹਿੰਦੇ ਉੱਥੋਂ ਸ਼ਾਹਪੁਰ ਕੰਡੀ ਤੋਂ ਲੈ ਕੇ ਅਸੀਂ ਗੱਡੀ ਮਗਰ ਲਾ ਕੇ ਰੋਕਿਆ, ਲੇਕਿਨ ਉਹ ਰੁਕੇ ਨਹੀਂ। ਅੱਗੇ ਆ ਕੇ ਅਸੀਂ ਗੱਡੀ ਰੋਕੀ, ਗੱਡੀ ਰੋਕੀ, ਉਹਨਾਂ ਬੰਦਿਆਂ ਨੇ ਹਮਲਾ ਕਰਤਾ, ਉਹ ਮੁਲਾਜ਼ਮ ਨੂੰ ਬਹੁਤ ਜ਼ਿਆਦਾ ਮਾਰਿਆ। ਉਹਨਾਂ ਕਈ ਕੰਪਲੇਂਟਾਂ ਕੀਤੀਆਂ, ਕੋਈ ਸੁਣਵਾਈ ਨਹੀਂ ਹੋਈ। ਉਹਦੇ ਤੋਂ ਬਾਅਦ ਫੇਰ ਮੁਲਾਜ਼ਮ ਸੁਜਾਨਪੁਰ ਦੇ ਏਰੀਏ ਦੇ ਵਿੱਚ ਉਹਨਾਂ ਨੂੰ ਕੋਈ ਗੁਪਤ ਸੂਚਨਾ ਮਿਲੀ ਕਿ ਇੱਥੇ ਗੁੱਜਰ ਜਿਹੜੇ ਨੇ ਉਹ ਖੈਰ ਦੇ ਬੂਟੇ ਵੱਢ ਕੇ ਤੇ ਸੱਜੇ ਖੱਬੇ ਵੇਚਦੇ ਆ। ਉਹ ਉੱਥੇ ਗਏ ਮੌਕੇ ਤੇ, ਉਹਨਾਂ ਦੀਆਂ ਜਿਹੜੀਆਂ ਲੋਡਰ ਵੈਨਾਂ ਸੀ, ਉਹ ਉਹਨਾਂ ਚੈੱਕ ਕੀਤੀ, ਉਹਦੇ ਵਿੱਚ ਖੈਰ ਦੀ ਜਿਹੜੀ ਉੱਪਰਲੀ ਖਲੜੀ ਹੁੰਦੀ ਹੈ, ਸਿੱਕੜ ਹੁੰਦਾ, ਉਹ ਵਿੱਚ ਪਿਆ ਸੀ। ਉਹ ਉਹਦੀ ਵੀਡੀਓ ਬਣਾਉਣ ਡੇ ਸੀ ਤੇ ਗੁੱਜਰ ਸਾਰੇ 100-200 ਇਕੱਠਾ ਹੋ ਕੇ ਉਹਨਾਂ ਹਮਲਾ ਕਰਕੇ, ਸੱਤ ਅੱਠ ਮੁਲਾਜ਼ਮ ਸੀ, ਬਹੁਤ ਜ਼ਿਆਦਾ ਉਹਨੂੰ ਮਾਰਿਆ। ਮੁਲਾਜ਼ਮ ਵਿਚਾਰੇ ਮਸਾਂ ਜਾਨ ਛੁਡਾ ਕੇ ਆਏ। ਉਹਦੇ ਤੋਂ ਬਾਅਦ ਉਹਨਾਂ ਨੇ ਪੁਲਿਸ ਦੇ ਕਪਤਾਨ ਐਸਐਸਪੀ ਨੂੰ ਵੀ ਕੰਪਲੇਂਟ ਕੀਤੀ, ਕੋਈ ਸੁਣਵਾਈ ਨਹੀਂ ਹੋਈ। ਉਹਦੇ ਤੋਂ ਬਾਅਦ ਮੰਤਰੀ ਕੋਲ ਗਏ ਨੇ, ਮੰਤਰੀ ਸਾਹਿਬ ਕਹਿੰਦਾ ਵੀ ਤਗੜੇ ਹੋਵੋ, ਕੋਈ ਗੱਲ ਨਹੀਂ। ਤਗੜੇ ਹੋਣਾ ਲੋਕਾਂ ਦੀ ਡਾਂਗਾਂ ਖਾ ਕੇ ਉਹਨਾਂ ਨੇ। ਹੁਣ ਤੁਸੀਂ ਦੇਖੋ, ਰੋਜ਼ ਖਬਰ ਲੱਗ ਰਹੀ ਹੈ, ਕਦੀ ਸੁਜਾਨਪੁਰ ਏਰੀਏ 'ਚ ਖੈਰ ਵਢੋ ਰਿਹਾ, ਕਦੀ ਸ਼ਾਹਪੁਰ ਕੰਡੀ ਵਢੋ ਰਿਹਾ। ਹੁਣ ਮੇਰੇ ਹਲਕੇ ਦੇ ਵਿੱਚ ਇੱਥੇ ਨਾਲ ਹੀ ਨਰੋਟ ਜਮ ਸਿੰਘ ਦੇ ਮੇਨ ਰੋਡ ਦੇ ਉੱਤੇ ਖੈਰ ਵੱਢਿਆ ਗਿਆ। ਹੁਣ ਕੱਲ੍ਹ ਖਬਰ ਲੱਗੀ ਪੰਡ ਕੋਠੀ ਤੋਂ ਖੈਰ ਵੱਢਿਆ ਗਿਆ। ਤੇ ਮੈਂ ਤੇ ਇਹ ਕਹਿੰਦਾ ਵੀ ਇੱਕ ਜੰਗਲਾਤ ਮੰਤਰੀ ਹੋਣ ਦੇ ਨਾਤੇ ਜੰਗਲਾਤ ਮੰਤਰੀ ਨੇ ਇਹਨੂੰ ਕਹਿਣਾ ਪਏਗਾ, ਇਹਨੂੰ ਕਹਿਣਾ ਪਏਗਾ ਲੱਕੜ ਵੱਢ ਮਾਫੀਆ। ਮਤਲਬ ਆਪਣੀ ਜ਼ਿੰਮੇਵਾਰੀ ਤੋਂ ਭੱਜਦਾ ਪਿਆ ਤੇ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਸੈਂਟਰ ਗੌਰਮੈਂਟ ਦੇ ਜਿਹੜੇ ਪੈਸੇ ਆਉਂਦੇ ਆ, ਮਾਲ ਮਾਲਕਾਂ ਦਾ ਮਸ਼ਹੂਰੀ ਕੰਪਨੀ, ਜਿਸ ਤਰ੍ਹਾਂ ਡਿਫੈਂਸ ਰੋਡ ਹੈ, ਜਿਹਦਾ ਨਾਂ ਹੀ ਡਿਫੈਂਸ ਰੋਡ ਹੈ, ਤਾਂ ਮਤਲਬ ਹੈ ਕਿ ਉਹ ਸੈਂਟਰ ਗੌਰਮੈਂਟ ਦਾ, ਔਰ ਉਹਦੇ ਪੈਸੇ ਜਿਹੜੇ ਆ 10 ਕਰੋੜ 10 ਲੱਖ ਰੁਪਏ ਆਇਆ, ਔਰ ਉਹਦਾ ਉਦਘਾਟਨ ਜਿਹੜਾ ਇਹ ਮੰਤਰੀ ਕਰਦਾ ਪਿਆ। ਮੈਂ ਉਹਨਾਂ ਦਾ ਹਾਇਰ ਅਫਸਰ ਨੂੰ ਪੁੱਛਿਆ ਵੀ ਇਹ ਪੈਸੇ ਕਿਹਦੇ ਆ? ਵੀ ਉਹਨਾਂ ਕਿਹਾ ਸੈਂਟਰ ਗੌਰਮੈਂਟ ਦੇ ਆ। ਮੈਂ ਕਿਹਾ ਜੇ ਸੈਂਟਰ ਗੌਰਮੈਂਟ ਦੇ ਪੈਸੇ ਆ, ਫਿਰ ਤੁਸੀਂ ਇਸ ਮੰਤਰੀ ਕੋਲ ਆਪਰੇਟ ਕਿੱਦਾਂ ਲਵਾਤੀ? ਇਹ ਤੇ ਜਦੋਂ ਪਾਰਲੀਮੈਂਟ ਹਲਕੇ ਦਾ ਜਿਹੜਾ ਸਾਡਾ ਮੇਰਾ ਵੱਡਾ ਭਰਾ ਸੁਖਜਿੰਦਰ ਰੰਧਾਵਾ ਜੀ ਨੇ ਇਹ ਤਾਂ ਉਹਨਾਂ ਦੀ ਪੇ ਲੱਗਣੀ ਚਾਹੀਦੀ ਹੈ। ਤੇ ਮੈਂ ਕਿਹਾ, ਮੈਂ ਤੇ ਰੰਧਾਵਾ ਸਾਹਿਬ ਨੂੰ ਕਹਿਣ ਲੱਗਾ ਵੀ ਇਹ ਮੁਲਾਜ਼ਮ ਵੀ ਗੁੰਮਰਾਹ ਕਰ ਰਹੇ ਆ। ਤੇ ਫਿਰ ਮੁਲਾਜ਼ਮਾਂ ਕਿਹਾ ਵੀ ਨਹੀਂ ਸਰ, ਅਸੀਂ ਕਰਦੇ ਹਾਂ ਕੁਛ ਨਾ ਕੁਛ। ਫਿਰ ਮੈਂ ਰੰਧਾਵਾ ਸਾਹਿਬ ਨਾਲ ਗੱਲ ਕੀਤੀ, ਰੰਧਾਵਾ ਸਾਹਿਬ ਨੇ 3-4 ਦਿਨ ਨੂੰ ਆਏ ਨਾ, ਉਹਨਾਂ ਚੀਫ ਨਾਲ ਗੱਲ ਕੀਤੀ ਹੈ ਵੀ ਪੈਸੇ ਜਦੋਂ ਸਾਡੀ ਗੌਰਮੈਂਟ ਦੇ ਐਮਪੀ ਲੈਡ ਫੰਡ ਆਏ ਕਰਦਾ, ਤੇ ਫਿਰ ਇਹ ਮੰਤਰੀ ਦਾ ਕੀ ਲੈਣਾ ਦੇਣਾ? ਸੋ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਸਾਰੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਔਰ ਇਹਨਾਂ ਦੇ ਜਿਹੜੇ ਆਪਣੇ ਅੰਡਰ ਰੋਡ ਆਉਂਦੇ ਆ, ਜਿੱਦਾਂ ਦੀਨਾਨਗਰ ਤੋਂ ਘਰੋਟਾ, ਫਿਰ ਝਾਖੋਲਾੜੀ ਤੋਂ ਤਾਰਾਗੜ੍ਹ, ਸੁਜਾਨਪੁਰ 5 ਨੰਬਰ ਤੋਂ ਲੈ ਕੇ ਸ਼ੇਰਪੁਰ ਤੱਕ ਦੇ ਰੋਡ ਹੈ, ਬਹੁਤ ਬੁਰਾ ਹਾਲ ਹੈ, ਟੁੱਟੇ ਦੇ ਆ। ਇੱਥੋਂ ਚਲੇ ਜਾਓ ਤੁਸੀਂ ਸਿਹੋੜੇ ਤੋਂ ਲੈ ਕੇ ਤਾਰਾਗੜ੍ਹ, ਬਹੁਤ ਬੁਰਾ ਹਾਲ ਹੈ। ਤੇ ਜਦੋਂ ਬਣਿਆ ਤੇ ਉਦੋਂ ਕਹਿੰਦਾ ਹੈ ਮੈਨੂੰ ਵਿਰਾਸਤ ਦੇ ਵਿੱਚ ਹੀ ਟੁੱਟੇ ਰੋਡ ਮਿਲੇ ਆ। ਔਰ ਮੈਂ ਤੁਹਾਡੇ ਇਸ ਕੈਮਰੇ ਨਾਲ ਇਹ ਗੱਲ ਕਹਿਣਾ ਚਾਹੁੰਦਾ ਕਿ ਮੈਂ ਤੇ ਇੱਕ ਸਿੰਪਲ ਐਮਐਲਏ ਸੀ। ਜਦੋਂ ਤਾਰਾਗੜ੍ਹ ਰੋਡ ਬਣਿਆ, ਝਾਖੋਲਾੜੀ ਤੋਂ ਤਾਰਾਗੜ੍ਹ, ਉਹ ਰੋਡ ਮੇਰੇ ਬਣਨ ਤੋਂ 3-4 ਮਹੀਨੇ ਪਹਿਲੇ ਰੋਡ ਬਣਿਆ ਸੀ ਤੇ ਗਰੰਟੀ ਪੀਰੀਅਡ ਹੁੰਦੀ ਹੈ, ਪਰ ਮੈਂ ਉਸ ਰੋਡ ਨੂੰ ਕਦੇ ਵੀ ਖਿੱਲਰਨ ਨਹੀਂ ਦਿੱਤਾ। ਮੈਂ ਨਾਲ ਦੀ ਨਾਲ ਪੱਚ ਲਵਾਉਂਦਾ ਰਹਿੰਦਾ ਰਿਹਾ। ਸੁਜਾਨਪੁਰ ਤੋਂ ਲੈ ਕੇ ਤੇ ਸ਼ੇਰਪੁਰ ਦਾ ਰੋਡ ਜਿਹੜਾ ਮੈਂ ਪੰਜ ਵਾਰ ਉੱਤੇ ਪੱਚ ਲਾਏ ਸੀ। ਤੇ ਮੈਂ ਇਸ ਮੰਤਰੀ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਮੰਤਰੀ ਹੋ ਜਾਂ ਤੁਸੀਂ ਇੱਕ ਚੌਕੀਦਾਰ ਹੋ? ਰੰਧਾਵਾ ਸਾਹਿਬ ਪੁਰੀ ਸਾਡੇ ਸੁਜਾਨਪੁਰ ਤੋਂ ਕੈਬਨਿਟ ਦੇ ਵਜ਼ੀਰ ਰਹੇ ਨੇ। ਜਦੋਂ ਹਫ਼ਤੇ ਬਾਅਦ ਉਹ ਆਉਂਦੇ ਸੀ, ਉਹਨਾਂ ਪਿੰਡਾਂ ਦਾ ਦੌਰਾ ਰੱਖਿਆ ਹੁੰਦਾ ਸੀ ਤੇ ਮੁਲਾਜ਼ਮਾਂ ਨੂੰ ਪਤਾ ਲੱਗ ਜਾਂਦਾ ਵੀ ਇਸ ਰੋਡ ਦੇ ਉੱਤੇ ਪੁਰੀ ਸਾਹਿਬ ਨੇ ਲੰਘਣਾ, ਮੰਤਰੀ ਸਾਹਿਬ ਨੇ ਲੰਘਣਾ, ਤੇ 2 ਦਿਨ ਪਹਿਲੇ ਉੱਥੇ ਪੱਚ ਲੱਗ ਜਾਂਦੇ ਸੀ। ਤੇ ਇਹ ਕਿਹੜਾ ਮੰਤਰੀ ਆ? ਮੈਂ ਇੱਕ ਸਿੰਪਲ ਐਮਐਲਏ ਹੋਣ ਦੇ ਨਾਤੇ ਮੈਂ ਤੁਹਾਡੇ ਇਸ ਚੈਨਲ ਰਾਹੀਂ ਕਹਿਣਾ ਚਾਹੁੰਦਾ ਵੀ ਮੇਰੇ ਹਲਕੇ ਦਾ, ਮੇਰੀ ਟਰਮ ਦੇ ਵਿੱਚ ਕੋਈ ਵੀ ਰੋਡ ਨਹੀਂ ਸੀ ਖਿੱਲਰਿਆ। ਸਾਰੇ ਰੋਡਾਂ ਦੀ ਮੈਂ ਨਾਲ ਦੀ ਨਾਲ ਰਿਪੇਅਰ ਕਰਾਉਂਦਾ ਰਿਹਾ। ਔਰ ਜੇ ਮੈਂ ਪੁਲ ਗਿਣਾਉਣ ਲੱਗਾ ਤੇ 22-23 ਪੁਲ ਬਣੇ ਆ। ਤੇ ਮੈਂ ਮੰਤਰੀ ਸਾਹਿਬ ਕਹਿਣਾ ਚਾਹੁੰਦਾ ਵੀ ਤੁਹਾਨੂੰ ਅੱਜ ਬਣੇ ਦੇ 3 ਸਾਲ ਤੋਂ ਉੱਪਰ ਹੋ ਗਿਆ, ਕੋਈ ਆਪਣੀ ਉਪਲਬਧੀ ਤੇ ਗਿਣਾ ਦਿਓ। ਤੁਸੀਂ ਕਹਿੰਦੇ ਸੀ ਵੀ ਮੈਂ ਬਣਿਆ ਤੇ ਮੇਰੇ ਕੋਲ 5 ਕਰੋੜ ਰੁਪਈਆ ਹਰ ਸਾਲ ਦਾ ਫੰਡ ਮੇਰਾ ਜਿਹੜਾ ਐਕਸਟਰਾ ਮਿਲਣਾ, ਉਹਦੇ ਨਾਲ ਮੈਂ ਬਹੁਤ ਵੱਡਾ ਕੋਈ ਕੰਮ ਕਰਾਂ। ਤਾਂ ਅੱਜ 5 ਕਰੋੜ ਕਿੱਥੇ ਆ? ਅੱਜ 5 ਰੁਪਈਏ ਵੀ ਨਹੀਂ ਹੈਗੇ ਤੁਹਾਡੇ ਕੋਲ। ਲੋਕਾਂ ਨੂੰ ਗੁੰਮਰਾਹ ਨਾ ਕਰੋ। ਔਰ ਤੁਹਾਡੇ ਕੋਲ ਟਾਈਮ ਪੀਰੀਅਡ 1.5 ਸਾਲ ਦਾ ਹੈਗਾ, ਜੋ ਕੁਛ ਕਰ ਸਕਦੇ ਹੋ ਤੇ ਕਰ ਲਓ। ਤੇ ਇਸ ਕਰਕੇ ਮੈਂ ਫੇਰ ਦੁਬਾਰਾ ਲੋਕਾਂ ਅੱਗੇ ਵੀ ਅਪੀਲ ਕਰਦਾ ਕਿ ਤੁਹਾਡਾ ਸੌਖਾ ਤਰੀਕਾ, ਅੱਗੇ ਸੰਮਤੀ ਦੇ ਜ਼ਿਲ੍ਹਾ ਪਰਿਸ਼ਦ ਇਲੈਕਸ਼ਨ ਆਣੇ ਆ, ਇਹਨਾਂ ਨੂੰ ਮੂੰਹ ਭਰਨੇ ਸੁੱਟੋ, ਇਹਨਾਂ ਨੂੰ ਪਤਾ ਲੱਗੇ ਵੀ ਸਾਡੀ ਨੀਤੀ ਕੀ ਹੈ। ਜਿੱਦਾਂ ਦਿੱਲੀ ਵਾਲਿਆਂ ਮੂੰਹ ਭਰਨੇ ਸੁੱਟਤਾ, ਤੇ ਕੋਈ ਇਹਨਾਂ ਨੂੰ ਸਮਝ ਨਹੀਂ, ਕਹਿੰਦੇ ਜੀ ਹੁਣ ਉਹ ਦਿੱਲੀ ਵਾਲੇ ਜਿਹੜੇ ਨਾ ਉਹ ਮਾਡਲ ਅਸੀਂ ਲਿਆਉਣਾ ਹੈ ਪੰਜਾਬ ਦੇ ਵਿੱਚ, ਤੇ ਦਿੱਲੀ ਮਾਡਲ ਤੇ ਤੁਹਾਡਾ ਫੇਲ ਹੋ ਚੁੱਕਿਆ, ਤੇ ਤੁਸੀਂ ਪੰਜਾਬ 'ਚ ਕੀ ਲਿਆ ਕੇ ਕਰਨਾ ਵੀ? ਇਸ ਕਰਕੇ ਇਹ ਜਿਹੜੀ ਸਰਕਾਰ ਹੈ, ਬਿਲਕੁਲ ਫੇਲੀਅਰ ਸਰਕਾਰ ਆ ਔਰ ਬਦਲੇ ਦੀ ਭਾਵਨਾ ਨਾਲ ਕੰਮ ਕਰ ਰਹੇ ਆ। ਮੈਂ ਫੇਰ ਲੋਕਾਂ ਦਾ ਧੰਨਵਾਦ ਕਰਦਾ, ਲੋਕਾਂ ਨੂੰ ਅਪੀਲ ਕਰਦਾ, ਚੰਗੇ ਬੰਦੇ ਚੁਣੋ ਜਿਹੜੇ ਦੇਸ਼ ਦਾ ਸਰਮਾਇਆ ਜਿਹੜਾ ਸਾਂਭਣਾ, ਜਿਹੜੇ ਬਾਬੇ ਨਾਨਕ ਦੇ ਬਣਾਏ ਹੋਏ ਲੋਕੀ ਨੇ, ਉਹਨਾਂ ਨਾਲ ਪਿਆਰ ਕਰਨ ਵਾਲੇ, ਇਹੋ ਜਿਹੇ ਬੰਦੇ ਬਣਾਓ। ਬਹੁਤ ਬਹੁਤ ਤੁਹਾਡਾ ਪ੍ਰੈਸ ਵਾਲਿਆਂ ਦਾ ਵੀ ਧੰਨਵਾਦ ਹੈ ਔਰ ਲੋਕਾਂ ਦਾ ਵੀ ਧੰਨਵਾਦ ਹੈ। ਜੈ ਹਿੰਦ।